ਕਿਵੇਂ ਆਇਆ ਮਨ ਦੇ ਵਿੱਚ?
ਮੇਰੇ ਜੀ, ਮੈਨੂੰ ਜੇ ਤੁਸੀਂ ਸਹੀ ਗੱਲ ਪੁੱਛੋ ਨਾ, ਮੈਨੂੰ ਇਲੈਕਸ਼ਨ ਲੜਨ ਵਾਸਤੇ ਗੁਰਸੇਵਕ ਸਿੰਘ ਜਵਾਹਰਕੇ ਲੈ ਕੇ ਆਇਆ।
ਜੀ।
ਹਾਂਜੀ।
ਜੀ, ਉਹ ਕੁਰਬਾਨੀ ਬਹੁਤ ਵੱਡੀ ਹੈ, ਜਿਵੇਂ ਹੁਣੇ ਤੁਸੀਂ ਦੱਸ ਰਹੇ ਸੋ, ਸੰਬੋਧਨ ਹੋ ਰਹੇ ਹੋ ਸੰਗਤ ਨੂੰ, ਪਰ ਉਦੋਂ ਤੁਹਾਡੀ ਉਮਰ ਕਿੰਨੀ ਸੀ ਲਗਭਗ ਜਦੋਂ ਤੁਹਾਡੇ ਪਿਤਾ ਜੀ ਮਤਲਬ ਉਹ ਸਿੱਖ ਕੌਮ ਦੀ ਜਿਹੜੀ ਲੱਥੀ ਪੱਗ ਨੂੰ ਉਹਨਾਂ ਨੇ ਆਪਣੀ ਕੁਰਬਾਨੀ ਦੇ ਕੇ ਉੱਚਾ ਕੀਤਾ?
ਹਾਂਜੀ। ਛੇ ਸਾਲ ਜੀ, ਛੇ ਸਾਲ, ਛੇ ਸਾਲ ਦੀ ਸੀ।
ਛੇ ਸਾਲ। ਤੇ ਕਿੰਨੇ ਕੁ ਮੁਸ਼ਕਲਾਂ ਆਈਆਂ ਉਦੋਂ ਬਾਅਦ ਜੀਵਨ ਦੇ ਵਿੱਚ?
ਉਹ ਤੋਂ ਬਾਅਦ ਜੀ ਥੋੜੀ ਕੁ ਦੇਰ, ਦੋ ਕੁ ਸਾਲ ਮੁਸ਼ਕਲਾਂ ਆਈਆਂ, ਕਿਉਂਕਿ ਸਾਡੇ ਮਦਰ ਜੇਲ੍ਹ 'ਚ ਹੋ ਗਏ ਸੀ ਛਿਆਸੀ 'ਚ।
ਓਕੇ।
ਫਿਰ ਅੱਸੀ ਅਸੀਂ ਤਿੰਨ ਜੀ।
ਕਿੰਨੇ ਭੈਣ ਭਾਈ ਸੋ ਤੁਸੀਂ? ਦੂਜਿਆਂ ਦੀ ਉਮਰ ਕੀ ਸੀ ਉਦੋਂ ਜਦੋਂ ਮਾਤਾ ਜੇਲ੍ਹ 'ਚ ਸਨ?
ਉਹ ਇੱਕ ਡੇਢ, ਉਹ ਛੋਟੇ ਹੀ ਸੀ ਜੀ ਉਹ ਵੀ ਉਦੋਂ, ਮਤਲਬ ਜਿਹੜਾ ਛੋਟਾ ਸੀ ਉਹ ਦੋ ਕੁ ਸਾਲ ਦਾ ਹੋਊਗਾ।
ਹਾਂਜੀ। ਉਹਨਾਂ ਨੂੰ ਜਾਣ ਨਾਲ ਜੇਲ੍ਹ ਕੱਟਣੀ ਪਈ ਬੱਚੇ ਨੂੰ?
ਹਾਂਜੀ, ਬਈ ਸਾਨੂੰ ਐਵੇਂ ਸੀ ਵੀ ਅਸੀਂ, ਕਿਉਂਕਿ ਕੇਸ ਤਾਂ ਉਹਨਾਂ ਤੇ ਕੋਈ ਸੀਰੀਅਸ ਸੀਗਾ ਨਹੀਂ, ਬਸ ਇੱਕ ਵੈਸੇ ਕੀਤਾ ਹੋਇਆ ਸੀ।
ਜੀ।
ਸਾਨੂੰ ਅਲਾਊਡ ਸੀ, ਅਸੀਂ ਜੇਲ੍ਹ 'ਚ ਚਲੇ ਜਾਂਦੇ ਸੀ। ਅਸੀਂ ਵੈਸੇ ਫਿਰ ਕਿਉਂਕਿ ਮਦਰ ਸਾਡੇ ਜੇਲ੍ਹ 'ਚ ਸੀ, ਸਾਨੂੰ ਹੋਸਟਲ 'ਚ ਪਾਤਾ ਸੀ ਅਤੇ ਫਿਰ ਅਸੀਂ ਛੁੱਟੀਆਂ 'ਚ ਜੇਲ੍ਹ 'ਚ ਚਲੇ ਜਾਂਦੇ ਸੀ, ਉੱਥੇ ਹੀ ਰਹਿੰਦੇ ਸੀ।
ਹੂੰ ਹੂੰ
ਦੋ ਤਿੰਨ ਸਾਲ ਉਹ ਜੇਲ੍ਹ 'ਚ ਰਹੇ ਆ, ਏਟੀ ਨਾਈਨ 'ਚ ਬਾਹਰ ਆਏ ਆ, ਫਿਰ ਇਲੈਕਸ਼ਨ ਆ ਗਿਆ, ਇਲੈਕਸ਼ਨ ਲੜ ਕੇ ਉਹ ਐਮ ਪੀ ਬਣ ਗਏ ਅਤੇ ਸਾਲ ਕੀ ਸਰਕਾਰ ਚੱਲੀ ਹੈ, ਸਾਲ ਕੁ ਸਰਕਾਰ ਫਿਰ ਗਿਰ ਗਈ। ਉਸ ਤੋਂ ਬਾਅਦ ਫਿਰ ਇਕਾਨਵੇਂ ਦੇ ਵਿੱਚ ਉਹ ਐਕਸਪਾਇਰ ਹੋ ਗਏ। ਉਹਨਾਂ ਦੇ ਐਕਸਪਾਇਰ ਹੋਣ ਤੋਂ ਬਾਅਦ ਅਸੀਂ ਬਹੁਤ ਮਾੜਾ ਟਾਈਮ ਦੇਖਿਆ। ਸਾਡੀ ਦੋ ਹਜ਼ਾਰ ਅੱਠ ਤੱਕ, ਉੱਨੀ ਸੌ ਇਕਾਨਵੇਂ ਤੋਂ ਲੈ ਕੇ ਮੇਰੀ ਪਰਸਨਲੀ ਕਿਸੇ ਨੇ ਵੀ ਮਦਦ ਨਹੀਂ ਕੀਤੀ ਦੋ ਹਜ਼ਾਰ ਅੱਠ ਤੱਕ, ਬਿਲਕੁਲ ਵੀ ਨਹੀਂ ਕੀਤੀ। ਦੋ ਹਜ਼ਾਰ ਅੱਠ ਤੋਂ ਬਾਅਦ ਜਦੋਂ ਮੇਰੇ ਵਿਆਹ ਦੀ ਖਬਰ ਅਖਬਾਰ ਦੇ ਵਿੱਚ ਛਪੀ, ਫਿਰ ਕੌਮ ਨੂੰ ਮੇਰੇ ਬਾਰੇ ਪਤਾ ਲੱਗਿਆ, ਥੋੜ੍ਹਾ ਜਿਹਾ ਇੰਟਰਸਟ ਹੋਇਆ, ਤਾਂ ਮੇਰੀ ਮਾੜੀ ਮੋਟੀ ਮਦਦ ਕੀਤੀ ਉਹਨਾਂ ਨੇ, ਪਹਿਲਾਂ ਨਹੀਂ ਕਿਸੇ ਨੇ ਵੀ ਕੀਤੀ।
ਇਹ ਕੌਮ ਦੀ ਤਰਾਸਦੀ ਮੰਨਦੇ ਹੋ ਵੀ ਵੇਖੋ ਉਹਨਾਂ ਦਿਨਾਂ ਦੇ ਵਿੱਚ ਤੁਹਾਡੇ ਪਿਤਾ ਜੀ ਪੁਲਿਸ ਇੰਸਪੈਕਟਰ ਸਨ ਤੇ ਕਿੱਡੇ ਵੱਡੇ ਅਹੁਦੇ ਤੋਂ ਰਿਟਾਇਰਮੈਂਟ ਹੋਣੀ ਸੀ, ਪਰ ਉਹਨਾਂ ਨੇ ਆਪਣੀ ਨੌਕਰੀ ਔਰ ਆਪਣੇ ਬੱਚੇ ਪਰਿਵਾਰ ਨਹੀਂ ਵੇਖਿਆ, ਪਰ ਇੱਕ ਕੌਮ ਨੂੰ ਤਰਜੀਹ ਪਹਿਲਾਂ ਦਿੱਤੀ, ਕੌਮੀ ਹਿੱਤਾਂ ਨੂੰ।
ਹਾਂਜੀ। ਹਾਂਜੀ।
ਤੇ ਇਹ ਗਿਲਾ ਕਿਹਦੇ ਨਾਲ ਕਰਦੇ ਹੋ ਵੀ ਇੰਨੇ ਸਾਲ ਤੁਹਾਡੀ ਸਾਥ ਨਹੀਂ ਲਈ?
ਗਿਲਾ ਜੀ ਮੇਰਾ ਤਾਂ ਦੇਖੋ ਕੌਮ ਨਾਲ ਤਾਂ ਮੇਰਾ ਕੋਈ ਗਿਲਾ ਨਹੀਂ।
ਸਰਮੌਰ ਜਥੇਬੰਦੀਆਂ ਨਾਲ?
ਜ ਜਥੇਬੰਦੀਆਂ ਹੈ ਜਿਹੜੀਆਂ ਐਲਾਨ ਕਰਦੀਆਂ ਸੀ ਸਾਡੇ ਮਾਤਾ ਦੇ ਭੋਗ 'ਤੇ ਬਈ ਅਸੀਂ ਇਹ ਬੱਚਿਆਂ ਦਾ ਧਿਆਨ ਰੱਖਾਂਗੇ, ਅਸੀਂ ਸਾਰਾ ਸਕੂਲ ਦੀਆਂ ਫੀਸਾਂ ਦੇਵਾਂਗੇ, ਅਤੇ ਉਹ ਨਹੀਂ ਜੀ, ਕਿਉਂਕਿ ਦੇਖੋ ਸਾਡੀ ਜਿਹੜੀ ਰਿਸਪੈਕਟ ਹੈ ਨਾ, ਉਹ ਆਮ ਸਿੱਖ ਦੇ ਮਨ ਦੇ ਵਿੱਚ ਬਹੁਤ ਰਿਸਪੈਕਟ ਹੈ। ਜਿਹੜੇ ਲੀਡਰ ਹੈ, ਲੀਡਰਾਂ ਦੇ ਦੋ ਮੂੰਹ ਹੁੰਦੇ ਹੈ, ਜਿਹੜੇ ਜ਼ਿਆਦਾ ਚਲਾਕ ਹੁੰਦੇ ਹੈ, ਮਤਲਬ ਦੂਸਰੇ ਤਰ੍ਹਾਂ ਦੇ, ਅਤੇ ਉਹਦੇ ਵਿੱਚ ਇਹ ਹੈ ਵੀ ਉਹ ਜੇ ਤਾਂ ਜੇ ਤਾਂ ਸਰਬਜੀਤ ਸਿੰਘ ਉਹਨਾਂ ਦੇ ਨਾਲ ਹੈ, ਫਿਰ ਤਾਂ ਬੇਅੰਤ ਸਿੰਘ ਸ਼ਹੀਦ ਹੈ, ਜਿਹੜੇ ਆਪਣੇ ਆਪ ਨੂੰ ਪੰਥ ਕਹਿੰਦੇ ਹੈ, ਅਤੇ ਜੇ ਸਰਬਜੀਤ ਸਿੰਘ ਉਹਨਾਂ ਨਾਲ ਨਹੀਂ ਹੈ, ਫਿਰ ਉਹਨਾਂ ਲਈ ਬੇਅੰਤ ਸਿੰਘ ਵੀ ਸ਼ਹੀਦ ਨਹੀਂ ਹੈ।
ਜੀ।